ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ azab gazab ਚੈਨਲ ਵਿੱਚ ਸਵਾਗਤ ਹੈ। ਅਗਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਹਿਲਾਂ ਸਬਸਕ੍ਰਾਈਬ ਕਰ ਲਓ, ਤਾਂ ਆਉਣ ਵਾਲੀ ਹਰ ਇੱਕ ਨਵੀਂ ਖਬਰ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅੱਜ ਦੀ ਜੋ ਵੱਡੀ ਨਿਊਜ਼ ਸਾਹਮਣੇ ਆ ਰਹੀ ਹੈ, ਉਸ ਨੇ ਸਾਰੇ ਪੰਜਾਬ ਨੂੰ ਹੈਰਾਨ ਕੀਤਾ ਹੋਇਆ। ਸੋਸ਼ਲ ਮੀਡੀਆ ਦੇ ਉੱਪਰ ਇਹ ਖਬਰ ਬੜੀ ਹੀ ਤੇਜ਼ੀ ਦੇ ਨਾਲ ਹਰ ਪਾਸੇ ਵਾਇਰਲ ਹੋ ਰਹੀ ਹੈ, ਜਿੱਥੇ ਪਹਿਲਾਂ ਭਗਵੰਤ ਮਾਨ ਦੇ ਘਰ ਅਕਾਲ ਪੁਰਖ ਨੇ ਪੁੱਤਰ ਦੀ ਦਾਤ ਬਖਸ਼ ਗੁਰਪ੍ਰੀਤ ਕੌਰ, ਜੋ ਭਗਵੰਤ ਮਾਨ ਦੇ ਵਾਈਫ ਹਨ, ਉਹਨਾਂ ਦੀ ਗੋਦ ਹਰੀ ਕੀਤੀ ਸੀ ਔਰ ਭਗਵੰਤ ਮਾਨ ਦੇ ਘਰ ਪੁੱਤਰ ਨੇ ਜਨਮ ਲੈ ਕੇ ਉਹਨਾਂ ਦੇ ਘਰ ਭਾਗ ਲਾਏ ਸਨ, ਉਹਨਾਂ ਦੀਆਂ ਖੁਸ਼ੀਆਂ ਨੂੰ ਚਾਰ ਚੰਨ ਲਾਏ ਸਨ। ਜਿਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਪੂਰੇ ਹੀ ਪੰਜਾਬ ਨੂੰ ਇਸ ਸੌਗਾਤ ਦੇ ਆਉਣ ਨਾਲ ਖੁਸ਼ੀ ਦਾ ਇਜ਼ਹਾਰ ਕਰਦੇ ਹੋਏ ਪੰਜਾਬ ਵਿੱਚ ਨੌਕਰੀਆਂ ਵੰਡਣ ਦਾ ਐਲਾਨ ਕੀਤਾ ਸੀ ਔਰ ਉਹਨਾਂ ਨੇ ਉਹ ਪੂਰਾ ਵੀ ਕਈ ਹੱਦ ਤੱਕ ਕੀਤਾ। ਜੋ ਭਗਵੰਤ ਮਾਨ ਸਾਹਿਬ ਜੀ ਦੇ ਘਰ ਪੁੱਤਰ ਦੀ ਦਾਤ ਹੋਈ, ਰੱਬ ਨੇ ਉਹਨਾਂ ਨੂੰ ਪੁੱਤਰ ਬਖਸ਼ਿਆ, ਉਸ ਨਾਲ ਪੂਰੇ ਪੰਜਾਬ ਨੂੰ ਵੀ ਬਹੁਤ ਹੀ ਖੁਸ਼ੀ ਹੋਈ ਔਰ ਭਗਵੰਤ ਮਾਨ ਸਾਹਿਬ ਨੇ ਇਸੇ ਸਾਲ ਜਨਵਰੀ ਦੇ ਵਿੱਚ ਲੋਹੜੀ ਦੇ ਤਿਉਹਾਰ ਪੁੱਤਰ ਦੀ ਲੋਹੜੀ ਪਾਈ, ਜਦ ਕਿ ਉਹਨਾਂ ਦਾ ਪੁੱਤਰ ਅਪ੍ਰੈਲ ਵਿੱਚ ਜਨਮ ਲੈਂਦਾ ਹੈ ਔਰ ਪੂਰੇ ਪੰਜਾਬ ਨੇ ਉਹਨਾਂ ਨੂੰ ਵਧਾਈਆਂ ਭੇਟ ਕੀਤੀਆਂ ਸਨ। ਹੁਣ ਇਸੇ ਹੀ ਤਰ੍ਹਾਂ ਦੇ ਮੌਕੇ ਤੇ ਭਗਵੰਤ ਮਾਨ ਸਾਹਿਬ ਜੀ ਦੇ ਪਹਿਲੀ ਪਤਨੀ ਤੋਂ ਜੋ ਪੁੱਤਰ ਹਨ ਔਰ ਇੱਕ ਬੇਟੀ ਹੈ ਸੀਰਤ ਕੌਰ, ਇਹ ਖਬਰ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਭਗਵੰਤ ਮਾਨ ਦੀ ਬੇਟੀ ਦੀ ਸ਼ਾਦੀ ਹੋਈ ਔਰ ਭਗਵੰਤ ਮਾਨ ਸਾਹਿਬ ਉੱਥੇ ਪਹੁੰਚੇ। ਭਗਵੰਤ ਮਾਨ ਆਪਣੀ ਬੇਟੀ ਦੇ ਵਿਆਹ ਤੇ ਪਹੁੰਚ ਕੇ ਵਿਦਾਈ ਵਾਲੇ ਦਿਨ ਪੁੱਤਰੀ ਨੂੰ ਘਰੋਂ ਤੋਰਿਆ ਤਾਂ ਉਸ ਸਮੇਂ ਭਗਵੰਤ ਮਾਨ ਨੇ ਗਲ ਦੇ ਨਾਲ ਲਗਾ ਕੇ ਭੁੱਬਾਂ ਮਾਰ ਕੇ ਰੋਣ ਲੱਗੇ। ਇਹ ਦੱਸਿਆ ਜਾ ਰਿਹਾ ਹੈ ਕਿ ਇਹ ਜੋ ਸ਼ਾਦੀ ਹੈ, ਜੋ ਵਿਆਹ ਦਾ ਸਮਾਗਮ ਹੈ, ਇਹ ਸਾਰਾ ਹੀ ਅਮਰੀਕਾ ਦੇ ਵਿੱਚ, ਜਿੱਥੇ ਸੀਰਤ ਕੌਰ ਉਹਨਾਂ ਦੇ ਬ੍ਰਦਰ ਔਰ ਉਹਨਾਂ ਦੀ ਪਹਿਲੀ ਮਾਤਾ ਰਹਿੰਦੀ ਹੈ, ਉੱਥੇ ਹੋਇਆ। ਆਪ ਜੀ ਨੂੰ ਦੱਸ ਦਈਏ ਕਿ ਜਦੋਂ ਸੂਤਰਾਂ ਤੋਂ ਇਹ ਪਤਾ ਕੀਤਾ ਔਰ ਇਸ ਗੱਲ ਦੀ ਪੁਸ਼ਟੀ ਕੀਤੀ ਤਾਂ ਇਹ ਪਤਾ ਚੱਲਿਆ ਕਿ ਅਜੇ ਤੱਕ ਅਜਿਹਾ ਵਿਆਹ ਹੋਇਆ ਨਹੀਂ ਹੈ, ਪਰ ਜਲਦ ਹੀ ਸੀਰਤ ਕੌਰ ਦਾ ਵਿਆਹ ਕੀਤਾ ਜਾਣ ਵਾਲਾ ਹੈ। ਇਹ ਦੱਸਿਆ ਜਾ ਰਿਹਾ ਹੈ ਕਿ ਜਲਦ ਹੀ ਭਗਵੰਤ ਮਾਨ ਆਪਣੀ ਬੇਟੀ ਦਾ ਵਿਆਹ ਧੂਮ-ਧਾਮ ਦੇ ਨਾਲ ਕਰਨਗੇ। ਇਹ ਸਾਰਾ ਸਮਾਗਮ, ਸਾਰਾ ਹੀ ਪ੍ਰੋਗਰਾਮ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਰਹਿਤ ਮਰਿਆਦਾ ਦੇ ਨਾਲ ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ ਅਮਰੀਕਾ ਦੇ ਵਿੱਚ ਹੀ ਕੀਤਾ ਜਾਵੇਗਾ, ਜਿੱਥੇ ਕਿ ਮਾਤਾ ਜੀ ਉਹਨਾਂ ਦੇ ਸੈਟਲ ਹਨ। ਔਰ ਇਹ ਦੱਸਿਆ ਜਾ ਰਿਹਾ ਹੈ ਕਿ ਭਗਵੰਤ ਮਾਨ ਸਾਹਿਬ ਇਸ ਵਿਆਹ ਦੇ ਵਿੱਚ ਸ਼ਿਰਕਤ ਕਰਨਗੇ ਔਰ ਇੱਥੇ ਹੀ ਨਹੀਂ, ਇਸ ਦੇ ਨਾਲ ਹੀ ਭਗਵੰਤ ਮਾਨ ਜੀ ਦੀ ਦੂਸਰੀ ਪਤਨੀ ਗੁਰਪ੍ਰੀਤ ਕੌਰ ਵੀ ਆਪਣੇ ਛੋਟੇ ਪੁੱਤਰ ਦੇ ਨਾਲ ਹਾਜ਼ਰੀ ਭਰਦੇ ਨਜ਼ਰ ਆਉਣਗੇ। ਔਰ ਇਹ ਦੱਸਿਆ ਜਾ ਰਿਹਾ ਹੈ ਭਗਵੰਤ ਮਾਨ ਆਪਣੇ ਹੱਥੀਂ ਆਪਣੀ ਪੁੱਤਰੀ ਸੀਰਤ ਕੌਰ ਦੀ ਵਿਦਾਇਗੀ ਬੜੇ ਹੀ ਧੂਮਧਾਮ ਦੇ ਨਾਲ ਕਰਨਗੇ ਔਰ ਲੱਖਾਂ ਦੇ ਉਪਹਾਰ ਵੀ ਆਪਣੀ ਬੇਟੀ ਨੂੰ ਭੇਟ ਕਰਨਗੇ। ਇਹ ਸਾਰਾ ਕਾਰਜ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਸਾਲ 2025 ਦੇ ਵਿੱਚ ਕੀਤਾ ਜਾਵੇਗਾ। ਤੇ ਹੁਣ ਇਹ ਦੱਸਿਆ ਜਾ ਰਿਹਾ ਹੈ ਕਿ ਵਿਆਹ ਦੀਆਂ ਤਿਆਰੀਆਂ ਲਈ ਕੁਝ ਹੱਦ ਤੱਕ ਸੀਰਤ ਕੌਰ ਆਪਣੀ ਮਾਤਾ ਦੇ ਨਾਲ ਕੱਪੜੇ ਵਗੈਰਾ ਖਰੀਦ ਰਹੀ ਹੈ ਔਰ ਵਿਆਹ ਦੇ ਮੌਕੇ ਤੇ ਉਹਨਾਂ ਨੇ ਦੱਸਿਆ ਹੈ ਕਿ ਅੰਬਾਨੀ ਨਾਲੋਂ ਵੀ ਵਧੀਆ ਵਿਆਹ ਗੁਰੂ ਮਹਾਰਾਜ ਦੀ ਰਹਿਤ ਮਰਿਆਦਾ ਵਿੱਚ ਰਹਿ ਕੇ ਉਹ ਕਰਕੇ ਦਿਖਾਉਣਗੇ ਔਰ ਭਗਵੰਤ ਮਾਨ ਦਾ ਵੀ ਅਜਿਹਾ ਕਹਿਣਾ ਹੈ। ਇਹਦਾ ਸਮੇਂ ਆਉਣ ਤੇ ਦੇਖਿਆ ਜਾਵੇਗਾ ਕਿ ਭਗਵੰਤ ਮਾਨ ਸਾਹਿਬ ਆਪਣੀ ਬੇਟੀ ਸੀਰਤ ਕੌਰ ਦੇ ਵਿਆਹ ਦੇ ਉੱਪਰ ਹਾਜ਼ਰੀ ਭਰਦੇ ਹਨ ਕਿ ਨਹੀਂ। ਧੰਨਵਾਦ।